ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਸੰਤ ਬਾਬਾ ਸਤਨਾਮ ਸਿੰਘ ਜੀ ਵੱਲੋਂ ਬੁਰਜਟਹਿਲਦਾਸ ਬੰਨ੍ਹ ਵਿਖੇ ਚੱਲ ਰਹੀ ਕਾਰ ਸੇਵਾ ਦੇ ਵਿੱਚ ਅੱਜ ਨਵਾਂ ਸ਼ਹਿਰ ਦੇ ਬਰਜਿੰਦਰ ਸਿੰਘ ਹੁਸੈਨਪੁਰ ਦੇ ਵੱਲੋਂ 1150 ਲੀਟਰ ਡੀਜ਼ਲ ਸੇਵਾ ਦੇ ਵਿੱਚ ਭੇਜਿਆ ਗਿਆ, ਜਿੱਥੇ ਬਾਬਾ ਜੀ ਅਤੇ ਪਿੰਡ ਵਾਸੀਆਂ ਨੇ ਉਹਨਾਂ ਦਾ ਇਸ ਸੇਵਾ ਦੇ ਲਈ ਧੰਨਵਾਦ ਵੀ ਕੀਤਾ। ਉਧਰ ਬਰਜਿੰਦਰ ਸਿੰਘ ਹੁਸੈਨਪੁਰ ਦੇ ਵੱਲੋਂ ਸੁਨੇਹਾ ਲਗਾਇਆ ਗਿਆ, ਜੇਕਰ ਕਿਸੇ ਤਰੀਕੇ ਦੀ ਹੋਰ ਵੀ ਸੇਵਾ ਦੀ ਜ਼ਰੂਰਤ ਪੈਂਦੀ ਹੈ ਤਾਂ ਉਹ ਹਰ ਵਕਤ ਸੇਵਾ ਦੇ ਲਈ ਹਾਜ਼ਰ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਇੱਥੇ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਵਾਲੇ ਬਾਬਾ ਜੀ ਦੇ ਹਾਜ਼ਰੀ ਵਿੱਚ ਜਿਹੜਾ ਸਰਦਾਰ ਬਰਜਿੰਦਰ ਸਿੰਘ ਹੁਸੈਨਪੁਰ ਸਨ ਆਫ ਸਰਦਾਰ ਮਹਿੰਦਰ ਸਿੰਘ ਜੀ, ਪਿੰਡ ਹੁਸੈਨਪੁਰ, ਉਹਨਾਂ ਵੱਲੋਂ ਇਹ 1 ਲੱਖ ਦਾ ਡੀਜ਼ਲ, ਜਿਹੜਾ ਤਕਰੀਬਨ 1150 ਲੀਟਰ ਡੀਜ਼ਲ ਹੈ ਜੀ, ਉਹ ਇੱਥੇ ਸੇਵਾ 'ਚ ਦੇਣ ਆਏ ਆ ਤੇ ਬਾਬਾ ਜੀ ਦੀ ਹਾਜ਼ਰੀ 'ਚ ਇੱਥੇ ਤੇਲ ਦੇ ਕੇ ਚੱਲੇ ਆ। ਤੇ ਹੋਰ ਵੀ ਇਹਨਾਂ ਨੂੰ ਦੱਸਿਆ, ਜਿਹੜੀ ਵੀ ਕਿਸੇ ਚੀਜ਼ ਦੀ ਲੋੜ ਹੋਈ ਤੇ ਉਹ ਪਹੁੰਚਦੀ ਹੋ ਜਾਏਗੀ। ਤੇ ਬਾਕੀ ਆ ਵੀ ਸੇਵਾਦਾਰਾਂ ਨੂੰ ਬੇਨਤੀ ਆ, ਜਿੱਦਾਂ ਪਹਿਲਾਂ ਉਤਸ਼ਾਹ ਸੀ, ਉਤਸ਼ਾਹ ਬਹੁਤ ਘਟਦਾ ਜਾਂਦਾ, ਤਕਰੀਬਨ ਬੰਨ੍ਹ ਵੀ ਹੁਣ ਆਪਣਾ ਲਾਗੇ ਹੋ ਚੁੱਕਾ, ਬੰਨ੍ਹ ਹੋਣ ਲੱਗਾ ਆ। ਤੇ ਸਾਰਿਆਂ ਨੂੰ ਬੇਨਤੀ ਆ ਵੀ ਇੱਕ ਵਾਰੀ ਹੰਭਲਾ ਮਾਰਨ ਦੀ, ਆਪਾਂ ਸਾਰੇ ਇਕੱਠੇ ਹੋ ਕੇ ਹੰਭਲਾ ਮਾਰੀਏ। ਜਿਹੜਾ ਵੀ ਜਿੰਨਾ ਵੀ ਪੈਸਾ ਆਪਾਂ ਜਿਹੜਾ ਇਕੱਠਾ ਕੀਤਾ, ਪਹਿਲਾਂ ਆਪਣੀ ਲੋੜ ਅੱਜ ਇੱਥੇ ਆ, ਆਪਾਂ ਇਹਨੂੰ ਦੇਖੀਏ, ਉਹ ਤੋਂ ਬਾਅਦ 'ਚ ਆਪਣਾ ਬੰਨ੍ਹ ਬੱਝ ਜਾਏ, ਫਿਰ ਜਿੱਥੇ ਵੀ ਆਪਾਂ ਕਿਤੇ ਉਧਰ ਕਿਤੇ ਸੇਵਾ ਕਰਨੀ ਆ, ਜਿਸ ਵੀ ਕੋ ਕਰਨਾ ਚਾਹੁੰਦਾ ਉਹ ਆਪਣੇ ਹਿਸਾਬ ਨਾਲ ਸੇਵਾ ਕਰ ਸਕਦੇ ਆ। ਪਰ ਅੱਜ ਜਿਹੜੀ ਮੇਨ ਲੋੜ ਆ, ਅੱਜ ਸਾਨੂੰ ਇੱਥੇ ਬੰਨ੍ਹ ਤੇ ਆ, ਪਹਿਲਾਂ ਦੇ ਇੱਥੇ ਦੇ ਆਪਾਂ ਹਾਜ਼ਰੀਆਂ ਲਾਈਏ, ਆਪਾਂ ਇੱਥੇ ਜੋ ਜਿਹੜੀ ਇਹਨਾਂ ਦੀ ਲੋੜ ਆ ਪਹਿਲਾਂ ਉਹ ਲੋੜ ਪੂਰੀ ਕਰੀਏ ਜੀ। ਸੋ ਧੰਨਵਾਦ ਜੀ, ਧੰਨਵਾਦ ਕਰਦੇ ਹਾਂ ਬਰਜਿੰਦਰ ਸਿੰਘ ਹੁਸੈਨਪੁਰ ਜੀ ਦਾ, ਜਿਹਨੇ ਇਹ ਡੀਜ਼ਲ ਇੱਥੇ ਪਹੁੰਚਦਾ ਕੀਤਾ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਬਕਾ ਸਰਪੰਚ ਪਿੰਡ ਬੁਰਜਟਹਿਲਦਾਸ ਤੋਂ ਅੱਜ ਬਲਜਿੰਦਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਇਸ ਬੰਨ੍ਹ ਲਈ 1100 ਲੀਟਰ ਤੇਲ ਬਾਬਿਆਂ ਲਈ ਭੇਜਿਆ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।